ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਸੋ Jalandhar ਦੀ ਉਹ 13 ਸਾਲਾਂ ਦੀ ਮਾਸੂਮ ਜਿਹੜੀ ਲੜਕੀ ਨਾਲ ਉਸ ਮੁਹੱਲੇ ਦੇ ਹੀ ਗੁਆਂਢੀ ਨੇ, ਯਾਨੀ ਕਿ ਉਸ ਲੜਕੀ ਦੇ, ਪੀੜਤ ਲੜਕੀ ਦੀ ਸਹੇਲੀ ਦੇ ਹੀ ਬਾਪ ਨੇ ਜਬਰ ਜਨਾਹ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਤਾ। ਇਸ ਘਟਨਾ ਨੂੰ ਲੈ ਕੇ ਪੰਜਾਬ ਨਹੀਂ, ਪੂਰਾ ਵਿਦੇਸ਼ਾਂ ਤੱਕ ਇਸ ਘਟਨਾ ਦੀ ਪੁਰਜ਼ੋਰ ਨਿੰਦਾ ਕੀਤੀ ਜਾ ਰਹੀ ਹੈ। ਫਿਲਹਾਲ ਇੱਦਾਂ ਦੀਆਂ ਮਾਸੂਮ ਲੜਕੀਆਂ ਨਾਲ ਜਿਹੜੇ ਗੁਆਂਢੀ ਹੀ ਇੱਦਾਂ ਦੇ ਜਿਹੜੇ ਉਹ ਜਬਰ ਜਨਾਹ ਕਰਦੇ ਆ ਤਾਂ ਉਸ ਤੋਂ ਬਾਅਦ ਹੱਤਿਆ ਕਰਦੇ ਆ, ਤਾਂ ਇਸ ਟਾਈਮ ਆਪਣਾ ਸਮਾਜ ਕਿੱਥੇ ਖੜਾ? ਕੀ ਸਮਾਜ ਦੇ ਵਿੱਚ ਇਸ ਟਾਈਮ ਕੀ ਚੱਲ ਰਿਹਾ? ਕੀ ਲੱਗ ਰਿਹਾ ਸਾਡੀਆਂ ਧੀਆਂ ਸਮਾਜ ਵਿੱਚ ਸੇਫ ਹੈ? ਇੱਕ ਪਾਸੇ ਸਾਡੀ ਸਰਕਾਰਾਂ ਨਾਅਰਾ ਲਵਾਉਂਦੀਆਂ, ਬੇਟੀ ਬਚਾਓ ਬੇਟੀ ਪੜ੍ਹਾਓ, ਤਾਂ ਦੂਜੇ ਪਾਸੇ ਸਾਡੇ ਹੀ ਕੁਛ ਚੁਣਿੰਦਾ ਜਿਹੜੇ ਲੋਕ ਹੈ, ਵਹਿਸ਼ੀਪਨ ਦੇ ਜਿਹੜੇ ਲੋਕ ਹੈ, ਉਹ ਇਸ ਤਰ੍ਹਾਂ ਦੀਆਂ ਦਰਿੰਦਗੀਆਂ ਕਰਦੇ ਆ ਉਹਨਾਂ ਮਾਸੂਮਾਂ ਲੜਕੀਆਂ ਦੇ ਉੱਪਰ। ਇਸ ਘਟਨਾ ਨੂੰ ਲੈ ਕੇ, Jalandhar ਦੀ 13 ਸਾਲਾਂ ਦੀ ਮਾਸੂਮ ਦੀ ਲੜਕੀ ਨੂੰ ਲੈ ਕੇ ਪੂਰੇ ਵਿਦੇਸ਼ਾਂ ਵਿੱਚ ਇਸ ਗੱਲ ਨੂੰ ਲੈ ਕੇ ਪੂਰੀ ਨਿੰਦਾ ਕੀਤੀ ਜਾ ਰਹੀ, ਤਾਂ ਫਾਸਟ ਟਰੈਕ ਕੋਰਟ ਦੇ ਨਾਲ ਨਾਲ ਉਸ ਦੋਸ਼ੀ ਨੂੰ ਸਰੇਆਮ ਸਜ਼ਾ ਦੇਣ ਦੀ ਵੀ ਗੱਲ ਆਖੀ ਹੈ। ਖੈਰ, ਮਾਮਲਾ ਸਾਡੇ ਨਿਆਂਧੀਸ਼ ਦੇ ਉੱਪਰ ਹੈ ਸਾਰਾ। ਇਸ ਮਾਮਲੇ ਨੂੰ ਲੈ ਕੇ ਪੂਰੇ ਜਨਤਾ ਪਾਰਟੀ ਦੇ ਤਮਾਮ ਲੀਡਰਾਂ ਨੇ ਇਸ ਪੁਰਜ਼ੋਰ ਦੀ ਨਿੰਦਾ ਕੀਤੀ ਇਸ ਘਟਨਾ ਦੀ। ਤਾਂ ਇਸ ਟਾਈਮ ਮੇਰੇ ਨਾਲ ਮੌਜੂਦ ਹੈ ਐਸੇ ਜ਼ਿਲ੍ਹਾ ਲੁਧਿਆਣਾ ਦੇ ਭਾਜਪਾ ਦੇ ਪ੍ਰਧਾਨ ਰਜਨੀਸ਼ ਧੀਮਾਨ। ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ।
ਤੇ ਕਿੱਦਾਂ ਦੇਖਦੇ ਧੀਮਾਨ ਸਾਹਿਬ, ਇਹ 13 ਸਾਲ ਦੀ ਮਾਸੂਮ ਘਟਨਾਵਾਂ ਹੁੰਦੀਆਂ, ਰੇਪ ਹੁੰਦੇ, ਬੱਚੀਆਂ ਬੱਚੀਆਂ ਨਾਲ ਹੁੰਦੀਆਂ, ਤਾਂ ਉਸ ਤੋਂ ਬਾਅਦ ਸਮਾਜ ਕੁਛ ਵਾਰ ਲੋਕ ਚੁੱਪ ਕਰ ਜਾਂਦੇ ਆ, ਸਜ਼ਾਵਾਂ ਹੁੰਦੀਆਂ ਲੇਟ ਹੋ ਜਾਂਦੀਆਂ। ਆਪਣਾ ਸਮਾਜ ਆਖਿਰ ਖੜਾ ਕਿੱਥੇ ਆ? ਗੁਆਂਢੀ ਨੇ ਇੱਦਾਂ ਦੀ ਕਰਤੂਤ ਕੀਤੀ, ਆਪਾਂ ਕਿੱਥੇ ਖੜੇ ਆ?
ਦੇਖੋ, ਬਹੁਤ ਵਾਰ ਇਸ ਤਰ੍ਹਾਂ ਦੀਆਂ ਗੱਲਾਂ ਉੱਠੀਆਂ ਨੇ। ਇੱਕ ਜਦੋਂ ਕੋਈ ਐਸੀ ਵਹਿਸ਼ੀਅਤਨਾਕ ਘਟਨਾ ਹੁੰਦੀ ਆ, ਉਹ ਬੱਚੀਆਂ ਜਿੱਥੇ ਦੁਰਗਾ ਦੇ ਰੂਪ 'ਚ ਪੂਜਿਆ ਜਾਂਦਾ, ਜਿੱਥੇ ਕੰਜਕ ਦੇ ਰੂਪ 'ਚ ਪੂਜਿਆ ਜਾਂਦਾ, ਅਸੀਂ ਉਸ ਸਮਾਜ 'ਚ ਰਹਿੰਦੇ ਹਾਂ। ਅਗਰ ਉੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣਗੀਆਂ ਤਾਂ ਕੌਣ ਸੁਰੱਖਿਅਤ ਆ ਔਰ ਉਹਦੇ ਲਈ ਕੌਣ ਜ਼ਿੰਮੇਵਾਰ ਆ? ਇਹ ਐਸੇ ਲੋਕਾਂ ਦੇ ਲਈ ਮੈਂ ਨਹੀਂ ਸੋਚਦਾ ਕਿ ਨਿਆਂਲਿਆ ਜਾਂ ਹੋਰ, ਦੇਖੋ ਨਿਆਂਲਿਆ ਆਪਣੇ ਤੌਰ 'ਤੇ ਸਾਰਾ ਬਹੁਤ ਅੱਛੇ ਢੰਗ ਦੇ ਨਾਲ ਕੰਮ ਕਰਦਾ, ਪਰ ਐਸੇ ਲੋਕਾਂ ਨੂੰ ਤਾਂ ਸਜ਼ਾ ਉਸ ਈਸ਼ਵਰ ਦੇ ਪਨਾਹ ਦੇ ਵਿੱਚ, ਉਹਦੀ ਦਰਗਾਹ ਦੇ ਵਿੱਚ, ਉਹਦੇ ਦਰਬਾਰ 'ਚ ਉਹਨਾਂ ਲੋਕਾਂ ਨੂੰ ਮਾਫੀ ਨਹੀਂ ਮਿਲਣੀ। ਜਿਹੜੇ ਲੋਕ ਐਸੀ ਵਹਿਸ਼ੀਅਤ ਕਰਦੇ ਆ, ਉਹਨਾਂ ਨੂੰ ਉਸ ਗੱਲ ਦੀ ਬਹੁਤ ਕੜੀ ਸਜ਼ਾ ਭੁਗਤਣੀ ਪੈਂਦੀ ਆ। ਔਰ ਇਹਨਾਂ ਨੂੰ ਲੋਕਾਂ ਨੂੰ ਤਾਂ ਇਮੀਡੀਏਟ ਐਸਾ ਕਾਨੂੰਨ ਬਣਨਾ ਚਾਹੀਦਾ ਕਿ ਐਸੇ ਲੋਕਾਂ ਦੀ ਜਿਹੜੀ ਸਜ਼ਾ ਉਹ ਬਿਨਾਂ ਕਿਸੇ ਅਦਾਲਤ ਦੇ ਵਿੱਚ ਤਰੀਕਾਂ ਪਏ ਤੋਂ ਪਹਿਲਾਂ ਹੀ ਫਾਸਟ ਟਰੈਕ ਤੋਂ ਵੀ ਜਿਹੜੀ ਡਬਲ ਫਾਸਟ ਦੇ ਉੱਤੇ ਇਹ ਐਸੇ ਲੋਕਾਂ ਨੂੰ ਉਹਦੇ ਮੁਕਾਮ ਤੱਕ ਪਹੁੰਚਾਇਆ ਜਾਵੇ, ਤਾਂ ਜੋ ਸਮਾਜ ਨੂੰ ਕੁਝ ਡਰ ਦਾ ਮਾਹੌਲ ਬਣੇ, ਉਹਨਾਂ ਲੋਕਾਂ ਨੂੰ ਸਮਝ ਆਵੇ ਵੀ ਅਸੀਂ ਐਸਾ ਕਰਕੇ ਅਸੀਂ ਕੀ ਦਿਸ਼ਾ ਦੇਣਾ ਚਾਹੁੰਦੇ ਹਾਂ।
ਪਰਿਵਾਰ 'ਚ ਧੀਆਂ ਭੈਣਾਂ, ਛੋਟੇ ਛੋਟੀਆਂ ਬੱਚੀਆਂ, ਮਤਲਬ ਲੋਕ ਕਿਸ ਕਿਸ ਜਗ੍ਹਾ 'ਤੇ ਆਪਣੇ ਨੂੰ ਸੁਰੱਖਿਅਤ ਮਹਿਸੂਸ ਕਰਨਗੇ ਅਗਰ ਇੱਦਾਂ ਦੀਆਂ ਘਟਨਾਵਾਂ ਹੋਣਗੀਆਂ? ਔਰ ਸਾਰਾ ਪੰਜਾਬ, ਸਾਰਾ ਸਮਾਜ ਇਸ ਗੱਲ ਤੋਂ ਕੰਬ ਗਿਆ ਅਗਰ ਇਸ ਤਰ੍ਹਾਂ ਦੇ ਹਾਲਾਤ ਹੋ ਰਹੇ ਨੇ। ਵੈਸੇ ਹੀ ਲਾਅ ਐਂਡ ਆਰਡਰ ਦੀ ਹਾਲਾਤ ਬੜੇ ਭੈੜੇ ਚੱਲ ਰਹੇ ਨੇ ਪੰਜਾਬ 'ਚ ਤਾਂ, ਅਤੇ ਉਸ ਤੋਂ ਇੱਦਾਂ ਦੀਆਂ ਘਟਨਾਵਾਂ ਹੋ ਜਾਣੀਆਂ, ਇਹ ਬੜੀ ਨਿੰਦਣਯੋਗ ਆ ਔਰ ਸਮਾਜ ਦੇ ਉੱਤੇ ਬੜਾ ਵੱਡਾ ਕਲੰਕ ਨੇ ਐਸੇ ਲੋਕ।
ਚੀਮਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਆਹ ਦਰਿੰਦਗੀ ਹੁੰਦੀ, ਉਸ ਤੋਂ ਪਹਿਲਾਂ ਹੀ ਲੁਧਿਆਣਾ ਦੇ ਵਿੱਚ ਇੱਕ ਦਿਲ ਰੋਜ਼ ਨਾਮਕ ਲੜਕੀ ਨੂੰ ਉਸ ਦੀ ਗੁਆਂਢਣ ਨੇ ਹੀ, ਜਿਹੜੀ ਮਹਿਲਾ ਖੁਦ ਇੱਕ ਮਾਂ ਆ, ਉਹ ਇਸ ਦਰਿੰਦਗੀ ਹੱਥ ਵਿੱਚ ਹੋ ਜਾਂਦੀ ਹੈ, ਜਿਹਨੂੰ ਜਿੰਦਾ ਜਿੰਦਾ ਜ਼ਮੀਨ 'ਚ ਦਬਾ ਦਿੰਦੀ ਆ। ਉਹਦੇ ਬੇਸ਼ੱਕ ਪੀੜਤ ਪਰਿਵਾਰ ਨੂੰ ਇਨਸਾਫ ਮਿਲਿਆ, ਉਹਨੂੰ ਉਸ ਦੋਸ਼ੀ ਨੂੰ ਸਜ਼ਾ ਮਿਲੀ ਹੈ, ਲੇਕਿਨ ਫਿਰ ਵੀ ਪਰਿਵਾਰ ਦਾ ਇੱਕ ਜੀਅ ਜਾਣਾ ਜਾਂ ਇੱਦਾਂ ਦੀ ਇੱਕ ਜਲੰਧਰ ਦੀ ਘਟਨਾਵਾਂ ਦੇ ਦਰਿੰਦਗੀ ਹੋਣੀਆਂ, ਵਹਿਸ਼ੀਪਨ ਹੋਣਾ, ਲੱਗ ਰਿਹਾ ਵੀ ਇਸ ਟਾਈਮ ਇੱਕ ਅੱਛੇ ਸਮਾਜ ਵਾਸਤੇ ਇੱਕ ਅੱਛੇ ਨੇਤਾ, ਲੀਡਰ ਪੰਜਾਬ ਦੇ ਵਿੱਚ ਜਾਂ ਉਸ ਪੁਲਿਸ ਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਹੈਗੀ।
ਦੇਖੋ, ਅਸੀਂ ਨਾ, ਸਾਡਾ ਸਮਾਜ ਬੜਾ ਮਜ਼ਬੂਤ ਸਮਾਜ ਆ। ਸਾਡਾ ਜਿਹੜਾ ਕਲਚਰ ਆ, ਇਹ ਉਸ ਢੰਗ ਦਾ ਨਾ ਵੀ ਜਿੱਥੇ ਬੜਾ ਵਿਸ਼ਵਾਸ ਕੀਤਾ ਜਾਂਦਾ ਸੀ। ਜਿਵੇਂ ਮੈਂ ਸ਼ੁਰੂ 'ਚ ਕਿਹਾ ਕਿ ਕੰਜਕਾਂ ਨੂੰ ਪੂਜਿਆ ਜਾਂਦਾ, ਬੱਚੀਆਂ ਨੂੰ ਪੂਜਿਆ ਜਾਂਦਾ ਔਰ ਬੜਾ ਸੁਰੱਖਿਅਤ ਸਮਝਿਆ ਜਾਂਦਾ। ਇੱਕ ਦੁਨਿਆਵੀ ਰਿਸ਼ਤਿਆਂ ਦੀ ਬੜੀ ਵੱਡੀ ਕਦਰ ਇਸ ਸਮਾਜ ਦੇ ਵਿੱਚ ਅਸੀਂ ਸਮਝਦੇ ਹਾਂ, ਔਰ ਉੱਥੇ ਜਦੋਂ ਇਸ ਦੀ ਕਲੰਕਿਤ ਕਰਨ ਵਾਲੀ ਘਟਨਾ ਹੁੰਦੀ ਆ ਤਾਂ ਲੋਕਾਂ ਦਾ ਕਿਤੇ ਨਾ ਕਿਤੇ ਵਿਸ਼ਵਾਸ ਉੱਠਦਾ, ਉਹ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੇ ਨੇ ਔਰ ਖਾਸ ਕਰਕੇ ਬੱਚੀਆਂ ਦੇ ਮਾਮਲੇ 'ਚ, ਧੀਆਂ ਦੇ ਮਾਮਲੇ 'ਚ ਆਹ ਸੁਰੱਖਿਆ ਦੀ ਭਾਵਨਾ ਆਉਂਦੀ ਆ। ਅੱਜ ਦੇਖੋ ਸਮਾਜ ਕਿੱਥੇ ਜਾ ਰਿਹਾ। ਅਸੀਂ ਸੋਚਦੇ ਹਾਂ ਹਰ ਹਰ ਖੇਤਰ ਦੇ ਵਿੱਚ ਲੜਕੀਆਂ, ਧੀਆਂ, ਬੱਚੀਆਂ ਸਾਡੀਆਂ ਹਰ ਖੇਤਰ ਦੇ ਵਿੱਚ ਅੱਵਲ ਜਾ ਰਹੀਆਂ ਨੇ, ਸਭ ਤੋਂ ਉੱਪਰ ਜਾ ਰਹੀਆਂ ਨੇ। ਅਗਰ ਉਹ ਜਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਹੋ ਜਾਂਦੀ ਆ ਤਾਂ ਉਹ ਮਾਂ-ਬਾਪ ਜਿਹੜੇ ਦੇਖਦੇ ਨੇ ਕਿ ਸਾਡੀ ਬੱਚੀ ਤਰੱਕੀ ਕਰੇ, ਕਿਤੇ ਹੋਰ ਜਾਵੇ, ਉਹਨਾਂ ਦੇ ਰੂਹਾਂ ਔਰ ਦਿਲ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਦਾ ਕਿ ਇਸ ਤਰ੍ਹਾਂ ਦੀ ਘਟਨਾ ਹੋ ਜਾਣਾ ਸਮਾਜ ਨੂੰ ਪਿੱਛੇ ਨਹੀਂ ਲੈ ਕੇ ਜਾ ਰਿਹਾ। ਸਾਡੀ ਇਹ ਐਸੀ ਮਾਨਸਿਕਤਾ, ਅਸੀਂ ਅੱਜ ਇੱਕ ਡਿਵੈਲਪ ਕੰਟਰੀ ਹਾਂ ਔਰ ਇਸ ਹਾਲਾਤ ਦੇ ਵਿੱਚ ਇਹ ਨਹੀਂ ਲੱਗਦਾ ਵੀ ਅਸੀਂ ਪਿਛੜਦੇ ਜਾ ਰਹੇ ਹਾਂ, ਅਸੀਂ ਕੋਈ ਜੰਗਲ 'ਚ ਰਹਿ ਰਹੇ ਹਾਂ ਕਿ ਜੰਗਲ ਦਾ ਕਾਨੂੰਨ ਆ, ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਣੀਆਂ। ਐਸੇ ਲੋਕਾਂ ਨੂੰ ਇਮੀਡੀਏਟ ਇਨਸਾਫ ਮਿਲਣਾ ਚਾਹੀਦਾ ਔਰ ਜਿਹੜੇ ਲੋਕ ਇਹ ਘਟਨਾ ਕਰਦੇ ਉਹਨਾਂ ਨੂੰ ਤੁਰੰਤ ਇਮੀਡੀਏਟ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ।
ਚੀਮਾ ਸਾਹਿਬ, ਗੱਲ ਕੀਤੀ ਤੁਸੀਂ ਸਮਾਜ ਦੀ ਗੱਲ ਕੀਤੀ ਹੈ, ਸਮਾਜ ਸਾਡਾ ਕਿੱਥੇ ਖੜ੍ਹਾ ਹੈ, ਕੁਐਸਚਨ ਮਾਰਕ ਹੈ, ਧੀਆਂ ਅੱਜ ਸੇਫ ਨਹੀਂ ਹੈ, ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਵੀ ਹੁੰਦਾ। ਬੇਸ਼ੱਕ ਹਰ ਖੇਤਰ 'ਚ ਮੱਲਾਂ ਮਾਰਦੀ ਸਾਡੀ ਧੀਆਂ, ਲੇਕਿਨ ਇੱਕ ਗੁਆਂਢੀ ਜਿਹੜਾ ਰਿਸ਼ਤੇਦਾਰਾਂ ਤੋਂ ਪਹਿਲਾਂ ਹਰ ਸੁੱਖ ਦੁੱਖ 'ਚ ਪਹਿਲਾਂ ਮੋਤਬਰ ਬੰਦਾ ਬਣ ਕੇ ਖੜ੍ਹਾ ਹੁੰਦਾ, ਅਗਰ ਇੱਦਾਂ ਦੇ ਹੀ ਜਿਹੜੇ ਪੜੋਸੀ ਇੱਦਾਂ ਦੀ ਦਰਿੰਦਗੀ ਕਰਦੇ ਤਾਂ ਬਾਕੀ ਜਿਹੜੇ ਸਹੀ ਜਿਹੜੇ ਪੜੋਸੀ ਹੁੰਦੇ ਉਹਨਾਂ 'ਤੇ ਵੀ ਹੁਣ ਇੱਕ ਸਵਾਲੀਆ ਨਿਸ਼ਾਨ ਬਿਲਕੁਲ ਪੈਦਾ ਹੋ ਰਿਹਾ। ਲੋਕਾਂ ਦੇ ਮਨ 'ਤੇ ਮੱਥੇ 'ਤੇ ਸ਼ਿਕਨ ਪੈ ਚੁੱਕੀ ਹੈ ਵੀ ਸਾਡਾ ਗੁਆਂਢੀ ਪਤਾ ਨਹੀਂ ਸਾਡੇ ਬੱਚੇ ਕਿੱਦਾਂ ਦੀ ਨਜ਼ਰ ਰੱਖਦਾ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸੱਚਾਈ ਹੈ ਇਹ ਗੱਲ। ਅਕਸਰ ਇੱਦਾਂ ਦੇ ਜਦੋਂ ਵੀ ਮਾਮਲੇ ਆਉਂਦੇ ਨੇ, ਛੋਟੀਆਂ ਬੱਚੀਆਂ ਦੇ ਮਾਮਲੇ 'ਚ, ਤਾਂ ਅਕਸਰ ਉਹਨਾਂ ਮਾਮਲਿਆਂ ਨੂੰ ਇਸ ਤਰ੍ਹਾਂ ਦੀ ਘਟੀਆ ਅੰਜਾਮ ਦੇਣ ਵਾਲੇ ਕੋਈ ਬਹੁਤ ਵਿਸ਼ਵਾਸਯੋਗ ਜਾਂ ਨਜ਼ਦੀਕੀ ਅੜੋਸੀ ਪੜੋਸੀ ਹੀ ਹੁੰਦੇ ਨੇ। ਉਸ ਵੇਲੇ ਫਿਰ ਡਰ ਦਾ ਮਾਹੌਲ ਬਣਦਾ ਕਿ ਅਸੀਂ ਜਿੱਥੇ ਰਹਿ ਰਹੇ ਹਾਂ, ਸਾਡੇ ਅੜੋਸ ਪੜੋਸ ਦੇ ਵਿੱਚ ਅਸੀਂ ਇੰਨਾ ਵਿਸ਼ਵਾਸ ਕਰਦੇ ਹਾਂ, ਲੋਕ ਆਪਣਾ ਘਰ ਦਾ ਦਰਵਾਜ਼ਾ ਖੁੱਲ੍ਹਾ ਛੱਡ ਕੇ ਪੜੋਸ ਦੇ ਉਹਦੇ 'ਤੇ ਚਲੇ ਜਾਂਦੇ ਆ ਵਿਸ਼ਵਾਸ 'ਤੇ ਵੀ ਪੜੋਸ 'ਚ ਸਾਡੇ ਰਿਸ਼ਤੇਦਾਰ ਤੋਂ ਵੱਧ ਕੇ ਸਾਡੇ ਪੜੋਸੀ ਰਹਿੰਦੇ ਨੇ। ਸੋ ਐਸੇ ਹਾਲਾਤਾਂ ਦੇ ਵਿੱਚ ਉਹ ਜਿਸ ਦੇ ਉੱਤੇ ਵਿਸ਼ਵਾਸ ਕੀਤਾ ਜਾਂਦਾ, ਜਿਹੜਾ ਸਮਝਿਆ ਜਾਂਦਾ ਵੀ ਰਿਸ਼ਤੇਦਾਰਾਂ ਤੋਂ ਪਹਿਲਾਂ ਵੱਧ ਕੇ ਇੱਕ ਪੜੋਸੀ ਦਾ ਰਿਸ਼ਤਾ ਹੁੰਦਾ, ਉਹ ਤਾਂ ਹੋਰ ਵੀ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਕਰ ਦਿੰਦਾ। ਅਸੀਂ ਉਹਦੇ 'ਤੇ ਇੰਨਾ ਵਿਸ਼ਵਾਸ ਕਰਦੇ ਹਾਂ ਆਪਣੇ ਪੜੋਸੀ ਦੇ ਉੱਤੇ, ਅਤੇ ਉਹਦੇ ਜਦੋਂ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਤਾਂ ਲੋਕਾਂ 'ਚ ਇੱਕ ਹੋਰ ਡਰ ਦਾ ਮਾਹੌਲ ਆ ਜਾਂਦਾ। ਆਦਮੀ ਵਿਸ਼ਵਾਸ ਕਰੇ ਤਾਂ ਕਿਸ 'ਤੇ ਕਰੇ? ਆਦਮੀ ਦੇ ਉੱਤੇ ਇਹ ਇਨਸਾਨੀਅਤ ਨੂੰ ਵੀ ਸ਼ਰਮਸਾਰ ਕਰਦਾ। ਦੇਖੋ, ਘਟਨਾ ਹਜ਼ਾਰਾਂ ਦੇ ਮਗਰ, ਕਦੇ ਲੱਖਾਂ ਦੇ ਮਗਰ ਕੋਈ ਇਸ ਤਰ੍ਹਾਂ ਦੀ ਇੱਕ ਹੁੰਦੀ ਆ, ਲੇਕਿਨ ਹਰ ਇੱਕ ਸ਼ਹਿਰ ਦਾ ਵਸਿੰਦਾ, ਹਰ ਇੱਕ ਅੜੋਸੀ ਪੜੋਸੀ ਇੱਕ ਦੂਸਰੇ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਣ ਲੱਗ ਜਾਂਦਾ। ਇਹਦੇ ਨਾਲ ਸਮਾਜ ਟੁੱਟਦਾ, ਸਮਾਜ ਵਿਖਰਦਾ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਨਾਲ। ਜਿੱਥੇ ਅਸੀਂ ਬਹੁਤ ਵੱਡਾ ਵਿਸ਼ਵਾਸ ਫੇਥ ਦੇ ਉੱਤੇ ਚੱਲਦੇ ਹਾਂ, ਉਹਨੂੰ ਕਿਤੇ ਨਾ ਕਿਤੇ ਚੋਟ ਪਹੁੰਚਦੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਇੱਕ ਗੱਲ ਬੜੇ ਇਸ ਘਟਨਾ ਦੌਰਾਨ ਹੁਣ ਗੱਲਾਂ ਇਹ ਉੱਠਦੀਆਂ ਵੀ ਇੱਕ ਅੰਮ੍ਰਿਤਧਾਰੀ ਹੈ ਜਾਂ ਇੱਕ ਦੂਜਾ ਦੇ ਲੱਗ ਰਿਹਾ ਵੀ ਹੁਣ ਰਾਜਨੀਤਿਕ ਜਾਂ ਹੁਣ ਇੱਕ ਧਰਮ ਦੀ ਗੱਲ ਨਹੀਂ ਹੈ, ਇੱਕ ਸਮਾਜ ਦੀ ਹੈ ਵੀ ਇੱਕ ਐਦਾਂ ਦੇ ਜਿਹੜੀ 60 ਸਾਲ ਦੀ ਉਮਰ ਹੈ ਉਹਦੀ ਆਪਣੀ ਖੁਦ ਦੀ ਹੈ, ਐਦਾਂ ਜ਼ਿੰਦਗੀ ਕਰਨੀ ਹੈ ਤੇ ਇਸ ਟਾਈਮ ਫਾਸਟ ਟਰੈਕ ਭਾਵੇਂ ਬੇਸ਼ੱਕ ਮਾਮਲਾ ਹੈ, ਸਰਕਾਰਾਂ ਨੂੰ ਵੀ ਇੱਦਾਂ ਦੇ ਆਰੋਪੀਆਂ 'ਤੇ ਜਲਦੀ ਕਾਰਵਾਈ ਕੇ ਉਹਨਾਂ ਨੂੰ ਲੱਗਦਾ ਵੀ ਇੱਕ ਮਾਮਲੇ ਦੂਜੇ ਪਾਸੇ ਗੱਲ ਵੀ ਪੰਜਾਬ ਲੋਕੀ ਕਹਿਣ ਲੱਗ ਪਏ ਵੀ ਹੁਣ ਪੰਜਾਬ ਦੇ ਵਿੱਚ ਯੋਗੀ ਰਾਜ ਚਾਹੀਦਾ।
ਨਹੀਂ ਨਹੀਂ, ਇਹ ਗੱਲਾਂ ਕਿੱਥੋਂ ਆ ਗਈਆਂ? ਇਹਦੇ 'ਚ ਕਿ ਧਰਮ ਦਾ ਮਾਮਲਾ ਕਿੱਥੋਂ ਆ ਗਿਆ? ਕਿਸੇ ਦਾ ਕੀ ਉਹਦੀ ਧਾਰਮਿਕ ਬੈਕਗਰਾਉਂਡ ਆ, ਇਹਦਾ ਮਾਮਲਾ ਕਿੱਥੋਂ ਆ ਗਿਆ? ਇਨਸਾਨੀਅਤ ਤੋਂ ਉੱਤੇ, ਇੱਕ ਬੱਚਿਆਂ ਤੋਂ ਉੱਤੇ ਵੱਧ ਕੇ ਕੋਈ ਧਰਮ ਨਹੀਂ ਹੈ। ਅਗਰ ਕੋਈ ਵੀ ਇਸ ਤਰ੍ਹਾਂ ਦੀ ਦਰਿੰਦਗੀ ਕਰਦਾ, ਅਰੇ ਇਹਦਾ ਮਤਲਬ ਉਸ ਦੀ ਆੜ 'ਚ ਕਰ ਰਿਹਾ, ਉਸ ਦੀ ਆੜ ਦੇ ਵਿੱਚ ਉਹਦੇ ਵੱਲੋਂ ਇਦਾਂ ਦਾ ਕੰਮ ਕੀਤਾ ਜਾ ਰਿਹਾ, ਇਹ ਤਾਂ ਹੋਰ ਕਲੰਕਿਤ ਕਰਦਾ। ਔਰ ਮੈਂ ਕਹਿੰਦਾ ਜਿਹੜੇ ਲੋਕ ਇਦਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਐਸੇ ਲੋਕਾਂ ਦੇ ਉੱਤੇ ਆਪ ਅੱਗੇ ਆ ਕੇ, ਸਾਡੇ ਗੁਰੂ ਪੀਰਾਂ ਦੀ ਧਰਤੀ ਆ, ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੀ ਬਨਿਸਬਤ ਅਸੀਂ ਅੱਜ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਬਲੀਦਾਨ ਦਿਵਸ ਮਨਾ ਰਹੇ, ਜਿਨ੍ਹਾਂ ਦੀ ਬਲੀਦਾਨੀਆਂ ਦੀ ਬਦੌਲਤ ਅੱਜ ਸਾਡਾ ਇਹ ਸਰੂਪ ਹੈ, ਹਿੰਦੁਸਤਾਨ ਦਾ ਸਰੂਪ ਆ।
ਜੀ ਬਿਲਕੁਲ। ਬਿਲਕੁਲ।
ਅਗਰ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਤੇ ਇਹ ਤੋਂ ਵੱਡੀ ਸ਼ਰਮਨਾਕ ਗੱਲ ਨਹੀਂ ਹੋ ਸਕਦੀ। ਅਗਰ ਮੈਂ ਨਹੀਂ ਸੋਚਦਾ ਕਿਸੇ ਜ਼ਿੰਮੇਵਾਰ ਬੰਦੇ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਹੋਏਗੀ। ਔਰ ਐਸੇ ਲੋਕਾਂ ਨੂੰ ਤਾਂ ਉਹ ਸਾਡੇ ਸਾਰੇ ਸਮਾਜ ਦੇ ਲੋਕਾਂ ਨੂੰ ਔਰ ਧਾਰਮਿਕ ਲੋਕਾਂ ਨੂੰ ਅੱਗੇ ਆ ਕੇ ਐਸੇ ਬੰਦੇ ਦੇ ਤਾਂ ਹੋਰ ਵੱਡਾ ਸਮਾਜਿਕ ਬਹਿਸ਼ਕਾਰ ਔਰ ਬਾਈਕਾਟ ਕਰਨਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ 13 ਸਾਲ ਜਿਹੜੀ Jalandhar ਦੇ ਵਿੱਚ 13 ਸਾਲ ਦੀ ਲੜਕੀ ਨਾਲ, ਮਾਸੂਮ ਦੇ ਨਾਲ ਉਸਦੇ ਗੁਆਂਢੀ ਨੇ ਹੀ ਜਿਹੜਾ ਜਬਰ ਜਨਾਹ ਤੋਂ ਬਾਅਦ ਉਸ ਦਾ ਜਿਹੜਾ ਕਤਲ ਕੀਤਾ ਗਿਆ ਸੀ। ਤਾਂ ਕਿਤੇ ਆ ਕੇ ਇਸ ਘਟਨਾ ਦੇ ਪੂਰੇ ਪੰਜਾਬ ਹੀ ਨਹੀਂ, ਪੂਰੇ ਦੇਸ਼ਾਂ ਵਿੱਚ ਵੀ ਇਸ ਘਟਨਾ ਨੂੰ ਲੈ ਕੇ ਕਾਫੀ ਜਿਹੜੇ ਲੋਕ ਹੈ ਇਸ ਟਾਈਮ ਉਸ ਸਵਾਲੀਆ ਨਿਸ਼ਾਨ, ਯਾਨੀ ਕਿ ਉਹਨਾਂ ਪੜੋਸੀਆਂ ਦੀ ਸੁਰੱਖਿਆ ਲਈ, ਜਿਹੜੀ ਕਿ ਪੜੋਸੀ ਜਿਹੜੇ ਹੁੰਦੇ ਆ ਉਹ ਸਭ ਤੋਂ ਪਹਿਲਾਂ ਰਿਸ਼ਤੇਦਾਰ ਭਰਾਵਾਂ ਤੋਂ ਪਹਿਲਾਂ ਉਹ ਖੜੇ ਹੁੰਦੇ ਆ, ਲੇਕਿਨ ਇੱਦਾਂ ਦੀ ਘਟਨਾ ਤੋਂ ਬਾਅਦ ਹਰ ਪੜੋਸੀ ਦੇ ਉੱਪਰ ਜਿਹੜੇ ਸਹੀ ਵੀ ਆ ਉਹਦੇ ਇਸ ਟਾਈਮ ਉਹਨਾਂ ਦੀ ਸੁਰੱਖਿਆ ਲੈ ਕੇ, ਉਹਨਾਂ ਦੀ ਬੇਟੀ ਦੀ ਸੁਰੱਖਿਆ ਲੈ ਕੇ ਸਵਾਲੀਆ ਨਿਸ਼ਾਨ ਪੈਦਾ ਜ਼ਰੂਰ ਹੋਏ ਆ। ਲੇਕਿਨ ਕਿਤੇ ਆ ਕੇ ਇਸ ਘਟਨਾ ਨੇ ਇੱਕ ਵਾਰੀ ਫਿਰ ਪੰਜਾਬ ਦੀਆਂ ਉਹਨਾਂ ਮਾਸੂਮ ਲੜਕੀਆਂ ਦੀਆਂ, ਜਿਹੜੀਆਂ ਲੜਕੀਆਂ ਧੀਆਂ ਜਿਹਨਾਂ ਨੇ ਹਰ ਖੇਤਰ 'ਚ ਮੱਲਾਂ ਵੀ ਮਾਰੀਆਂ, ਉਹਨਾਂ 'ਤੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵਾਰੀ ਸਵਾਲੀਆ ਨਿਸ਼ਾਨ ਪੈਦਾ ਕੀਤਾ। ਤਾਂ ਉਮੀਦ ਜਤਾਈ ਜਾ ਰਹੀ ਹੈ ਕਿ ਇਸ ਵਾਰ ਇਸ ਫਾਸਟ ਟਰੈਕ ਕੋਰਟ ਦੇ ਵਿੱਚ ਇਸ ਆਰੋਪੀ ਨੂੰ, ਦੋਸ਼ੀ ਨੂੰ ਉਸ ਦੀ ਜਿਹੜੀ ਬਣਦੀ ਸਜ਼ਾ ਮਾਨਯੋਗ ਅਦਾਲਤ ਬਹੁਤ ਸਖਤ ਤੋਂ ਸਖਤ ਦੇ ਕੇ ਇੱਕ ਨਵਾਂ ਇਤਿਹਾਸ ਲਿਖੇਗੀ ਪੰਜਾਬ ਦੇ ਵਿੱਚ, ਤਾਂ ਕਿ ਆਉਣ ਵਾਲਾ ਕੋਈ ਵੀ ਦਰਿੰਦਾ ਇੱਦਾਂ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ 100 ਵਾਰ ਸੋਚੇ। ਖੈਰ, ਇੱਕ ਵਾਰੀ ਫਿਰ ਇਸ ਘਟਨਾ ਨੂੰ ਲੈ ਕੇ ਜ਼ਿਲ੍ਹਾ ਲੁਧਿਆਣਾ ਭਾਜਪਾ ਦੇ ਪ੍ਰਧਾਨ ਰਜਨੀਸ਼ ਧੀਮਾਨ ਨੇ ਲੜਕੀਆਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵਾਰੀ ਫੇਰ ਖਾਸ ਗੁਆਂਢੀਆਂ ਨੂੰ ਇੱਕ ਵਾਰੀ ਫੇਰ ਸਵਾਲੀਆ ਨਿਸ਼ਾਨ ਪੈਦਾ ਕੀਤਾ ਵੀ ਸਾਡੀ ਲੜਕੀਆਂ ਕਿੱਥੇ ਅੱਜ ਸੇਫ ਹੈ ਕਿ ਨਹੀਂ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।